ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਸੁਨੀਲ ਜਾਖੜ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਕਿ ਪੰਜਾਬ ਦਾ ਪੈਸਾ ਚੰਡੀਗੜ੍ਹ ਦੇ ਵਿੱਚ ਲਗਾਇਆ ਜਾ ਰਿਹਾ ਤੇ ਵੱਡੇ ਵੱਡੇ ਫਲੈਕਸ ਲਗਾਏ ਜਾ ਰਹੇ ਨੇ ਤੇ ਹਜੇ ਕਹਿ ਰਹੇ ਨੇ ਕਿ ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਹੈ। ਔਰ ਉੱਥੇ ਹੀ ਸਿਮਰਜੀਤ ਮਾਨ ਦੇ ਮੁੱਦੇ ਤੇ ਵੀ ਸੁਨੀਲ ਜਾਖੜ ਦਾ ਵੱਡਾ ਬਿਆਨ ਆ ਗਿਆ ਕਿ ਪੰਜਾਬ ਦੇ ਵਿੱਚ ਤਾਂ ਦੋਹਰਾ ਜਿਹੜਾ ਮਾਪਦੰਡ ਅਪਣਾਇਆ ਜਾ ਰਿਹਾ ਹੈ, ਦੋਹਰੀ ਰਾਜਨੀਤੀ ਕੀਤੀ ਜਾ ਰਹੀ ਹੈ। ਸੁਨੀਲ ਜਾਖੜ ਦਾ ਕਹਿਣਾ ਹੈ ਕਿ ਹੁਣ ਜਿਹੜੇ ਇੱਕ ਸੀਨੀਅਰ ਇੱਕ ਐਮਪੀ ਨੂੰ ਘਰ ਵਿੱਚ ਨਜ਼ਰਬੰਦ ਕਰਨਾ ਕਿੱਥੋਂ ਦੀ ਰਾਜਨੀਤੀ ਹੈ, ਕਿੱਥੋਂ ਦਾ ਲੋਕਤੰਤਰ ਹੈ।
कहना तो बहुत कुछ बनता था, पर, परंतु आज जब भगवंत मान जी सुप्रीम कोर्ट चले गए हैं तो मैं समझता हूँ उस समय तक की इंतज़ार करनी चाहिए। अगर जिस तरह से ये ब्लैक एंड वाइट बता रहे हैं, अभी सारा कुछ ही वीडियो पे है, तो मैं समझता हूँ इतना अगर black and white clear cut case होता तो हाई कोर्ट में भी इनका जो सामने देखने को मिला है, तो मैं सुप्रीम कोर्ट का जब तक रिजल्ट नहीं आ जाए, उनका कोई जजमेंट इस मसले पर नहीं आती, तब तक इंतज़ार करते हैं। परंतु एक बात स्पष्ट है कि ये पैसा जो सुप्रीम कोर्ट में लगाया जाएगा इस केस के ऊपर, ये Punjab का पैसा लग रहा है साहब। आम आदमी पार्टी ने पहले केजरीवाल साहब को देश भ्रमण करवाया, नतीजा क्या निकला? नतीजा ये निकला कि कांग्रेस अलग लड़ने की तैयारी कर रही है, आम आदमी पार्टी अलग कर रही है। पैसा किसका गया? Punjab के लोगों का। सैर किसने की? केजरीवाल साहब ने। चंडीगढ़ पे कंट्रोल किनका? आम आदमी पार्टी, केजरीवाल साहब की। पैसा Punjab का लग रहा है साहब। ये एक्सप्लेन करेंगे भी ये पैसा अगर जो वकील वहाँ पे सुप्रीम कोर्ट में लगाएंगे भगवंत मान जी, उसकी फीस कौन देगा? केजरीवाल साहब देंगे? इनकी आम आदमी पार्टी की यूनिट यहाँ से देगी या भगवंत मान जी Punjab वालों के ऊपर बोझ डालेंगे? पठान माजरा जी तो एक फील है साहब, he is just a minion in this entire game. ਆਹ ਕੰਮ ਤਾਂ ਸਰਕਾਰ ਕਰਾ ਰਹੀ ਹੈ ਸਾਹਿਬ, ਆਹ ਮਾਫੀਆ ਸਰਕਾਰੀ ਮਾਫੀਆ ਹੈ। ਫਰਕ ਹੈ, ਪਹਿਲਾਂ ਮਾਫੀਆ ਹੁੰਦੇ ਸੀ, ਉਹਨੂੰ ਪੈਟਰਨੇਜ ਹੁੰਦੀ ਸੀ, ਹੁਣ ਤਾਂ ਖੁਦ ਸਰਕਾਰ ਦਾ ਹਿੱਸਾ ਹੈ। ਜਿਹੜੀ ਆ ਕੇਬਲ ਨੈਟਵਰਕ ਵਾਇਰ ਕਰਨ ਦੀ ਇੱਕ ਜਿਹੜਾ ਚੱਲ ਰਿਹਾ ਹੈ, ਕੁਝ ਹੀ ਸਾਜ਼ਿਸ਼ ਚੱਲ ਰਹੀ ਹੈ, ਉਹਦੇ ਵਿੱਚ ਸਰਕਾਰ ਡਾਇਰੈਕਟ ਇਨਵੋਲਵਡ ਹੈ। ਆਹ ਤਾਂ ਸਰਕਾਰ ਹੈ। ਪਰ ਤੁਸੀਂ ਕਹਿੰਦੇ ਹੋ ਮੀਡੀਆ ਨੂੰ ਹੱਥ ਪਾ ਲਿਆ, ਹਰੇਕ ਦਾ ਆਪਣਾ ਆਪਣਾ ਨਜ਼ਰੀਆ ਹੈ ਸਾਹਿਬ। ਕਹਿੰਦੇ ਤੂੰ ਰੋਨੀ ਹੈ ਕਾਲੇ ਚੰਮ ਨੂੰ, ਇੱਥੇ ਰੁੜ ਗਏ ਕਲੰਗੀਆਂ ਵਾਲੇ। ਅੱਜ ਸਿਮਰਨਜੀਤ ਮਾਨ ਹੋਰਾਂ ਨੂੰ ਰੋੜ ਰੱਖਿਆ ਉੱਥੇ। ਐਮਪੀ ਸਾਹਿਬ ਹੈ ਸਾਹਿਬ, ਜਿਨ੍ਹਾਂ ਨੇ ਠੋਕਿਆ ਇਹਨਾਂ ਦੇ ਆਪ ਦੀ ਸਰਕਾਰ ਬਣਦੇ ਬਣਦੇ ਆਮ ਆਦਮੀ ਪਾਰਟੀ ਸਰਕਾਰ ਨੂੰ, ਚਾਹੇ ਜੋ ਵੀ ਸਾਡੇ ਡਿਫਰੈਂਸਿਸ ਰਹੇ ਹੋਣੇ, ਚੁਣੇ ਹੋਏ ਨੁਮਾਇੰਦੇ ਹੈ Punjab ਦੇ, ਮੈਂਬਰ ਆਫ ਪਾਰਲੀਮੈਂਟ ਹੈ। ਅੱਜ ਕਹਿੰਦੇ ਇਸ ਪ੍ਰੋਟੈਸਟ 'ਚ ਨਹੀਂ ਜਾਣ ਦੇਣਾ। ਕਾਹਦਾ ਪ੍ਰੋਟੈਸਟ? ਕਾਹਦਾ ਹੈ ਪ੍ਰੋਟੈਸਟ? ਉਹਨਾਂ ਲੋਕਾਂ ਦਾ ਹੈ, ਉਹਨਾਂ ਵਾਸਤੇ ਹੈ ਜਿਹਨੇ ਜਿਨ੍ਹਾਂ ਨੇ ਭਗਵੰਤ ਮਾਨ ਜੀ ਨੂੰ ਉਹਨਾਂ ਦੀ ਜ਼ੁਬਾਨ ਦੇ ਅੰਦਰ ਜਵਾਬ ਦਿੱਤਾ।
ਭਗਵੰਤ ਮਾਨ ਜੀ ਨੇ ਸਾਰੀ ਉਮਰ ਆਪਣੀ ਰੋਜੀ ਰੋਟੀ ਟਿੱਚਰਾਂ ਕਰਕੇ ਕਮਾਈ ਹੈ, ਲੋਕਾਂ ਦੇ ਝੇਡਾਂ ਕਰਕੇ, ਲੋਕਾਂ ਦੇ ਮਜ਼ਾਕ ਉਡਾ ਕੇ, ਲੋਕਾਂ ਦੇ ਖਿਲਾਫ ਬੋਲ ਕੇ ਆਪਣੀ ਜ਼ਿੰਦਗੀ, ਆਪਣਾ ਕੈਰੀਅਰ ਬਣਾਇਆ। ਤੇ ਅੱਜ ਜੇ ਕਿਸੇ ਉਹਨਾਂ ਦੇ ਪੁਰਾਣੇ ਕੁਲੀਗ ਨੇ ਆਵਾਜ਼ ਕੋਈ ਉਠਾਤੀ, ਉਹਨਾਂ ਦੀ ਭਾਸ਼ਾ 'ਚ ਬੋਲਤਾ, ਜਿਵੇਂ ਉਹ ਲੋਕਾਂ ਦਾ ਮਜ਼ਾਕ ਉਡਾਉਂਦੇ, ਅਗਰ ਕਿਸੇ ਨੇ ਉਹਨਾਂ ਨੇ ਮਜ਼ਾਕ ਉਡਾਤਾ ਤੇ ਅੱਜ ਚੁੱਭ ਬਹੁਤ ਡੂੰਘਾ ਰਿਹਾ ਸਾਹਿਬ। ਇੱਕ ਦੇ ਬਾਅਦ ਇੱਕ ਪਰਚਾ ਠੋਕੀ ਤੁਰੀ ਜਾਂਦੇ, ਪਹਿਲਾਂ ਖਹਿਰਾ ਸਾਹਿਬ ਤੇ ਪਰਚੇ ਠੋਕੇ, ਹੁਣ ਆ ਇਹਦਾ ਮੈਂ ਤਾਂ ਸਮਝਦਾ ਕੋਈ ਜਾਂ ਤਾਂ ਬਹਾਨਾ ਹੈ ਜਾਂ ਭਾਣਾ ਹੈ। ਆਹ ਭਾਣਾ ਪੰਜਾਬ ਤੇ ਜ਼ਰੂਰ ਵਰਤ ਗਿਆ ਸਾਹਿਬ। ਆਹ ਸਿੱਧੂ ਸਾਹਿਬ ਦਾ ਮਸਲਾ ਨਹੀਂ, ਆਹ ਇੱਕ ਪਿਕਚਰ ਦਿਖਾ ਰਿਹਾ ਹੈ ਵੀ ਅੱਜ ਪੰਜਾਬ ਦੇ ਅੰਦਰ ਸਰਕਾਰ ਕਿੰਨੀ ਘਬਰਾਈ ਹੋਈ ਹੈ। ਸਰਕਾਰ ਆਪਣੇ ਖਿਲਾਫ ਆਵਾਜ਼ ਸੁਣਨ ਤੋਂ, ਜਿਹੜੇ ਲੋਕਤੰਤਰ ਦੀ ਦੁਹਾਈ ਦੇ ਰਹੇ ਸੀਗੇ, ਜਿਨ੍ਹਾਂ ਨੇ ਉੱਥੇ ਰਾਮਲੀਲਾ ਮੈਦਾਨ ਦੇ ਅੰਦਰ ਲੋਕਤੰਤਰ ਬਚਾਉਣ ਦੀ ਆਵਾਜ਼ ਲੈ ਕੇ ਚੱਕੇ ਸੀਗੇ, ਅੱਜ ਲੋਕਤੰਤਰ ਦਾ ਗਲਾ ਕੌਣ ਘੁੱਟੇ ਜਾ ਰਿਹਾ? ਕਾਨੂੰਨ ਦੀ ਗੱਲ ਕਰਦੇ ਆ ਵੀ ਬਹੁਤ ਕਾਲੇ ਕਾਨੂੰਨ ਬਣਾ ਕੇ ਤੇ ਸਾਨੂੰ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਜਾ ਰਿਹਾ, ਪਰ ਇਹਨਾਂ ਤੇ ਸਿਮਰਜੀਤ ਮਾਨ ਤੇ ਕਿਹੜਾ ਕਾਨੂੰਨ ਲਾਇਆ ਸਾਹਿਬ? ਉਹਨਾਂ ਨੂੰ ਕਿਵੇਂ ਬਿਠਾ ਰੱਖਿਆ? ਇਹ ਤਾਂ ਕੇਜਰੀਵਾਲ ਸਾਹਿਬ ਨੂੰ ਤਾਂ ਅਜੇ ਬੁਲਾਇਆ ਹੀ ਹੈ, ਉਹ ਕਹਿੰਦੇ ਨਹੀਂ ਮੈਂ ਉੱਥੇ ਪ੍ਰਦਰਸ਼ਨ ਕਰੂੰਗਾ, ਪੇਸ਼ ਕਿਉਂ ਨਹੀਂ ਹੁੰਦੇ ਸਾਹਿਬ? ਸੋ ਲੋਕਤੰਤਰ ਦੀ ਦੁਹਾਈ ਦੇਣਾ ਛੱਡਣ, ਲੋਕਾਂ ਨੂੰ ਜਵਾਬ ਦੇਣਾ ਚਾਲੂ ਕਰਨ, ਲੋਕ ਹੁਣ ਜਵਾਬ ਲੈਣ।
ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਰਦੇ ਨਜ਼ਰ ਆ ਰਹੇ ਨੇ ਸੁਨੀਲ ਜਾਖੜ।